ਪੰਜਾਬੀਆਂ ਨੂੰ ਮਹਿੰਗਾਈ ਦਾ ਇੱਕ ਹੋਰ ਝਟਕਾ ਲੱਗਣ ਜਾ ਰਿਹਾ ਹੈ। ਦਰਅਸਲ ਪੰਜਾਬ ਸਮੇਤ ਚੰਡੀਗੜ੍ਹ, ਦਿੱਲੀ ਅਤੇ NCR ਦੇ ਲੱਖਾਂ ਉਪਭੋਗਤਾ ਲਈ ਇੱਕ ਹੋਰ ਵੱਡਾ ਝਟਕਾ ਹੈ। ਵੇਰਕਾ ਮਿਲਕ ਨੇ ਆਪਣੇ ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕਰਨ ਦਾ ਐਲਾਨ ਕਰ ਦਿੱਤਾ ਹੈ। ਅੱਜ ਯਾਨੀ ਕਿ 30 ਅਪ੍ਰੈਲ ਤੋਂ ਸਵੇਰ ਤੋਂ ਵੇਰਕਾ ਦੇ ਸਾਰੇ ਦੁੱਧ ਵੇਰੀਐਂਟਸ 1 ਤੋਂ 4 ਰੁਪਏ ਤੱਕ ਮਹਿੰਗੇ ਮਿਲਣਗੇ। ਕੰਪਨੀ ਨੇ ਦੁੱਧ ਦੀ ਲਾਗਤ ਦੇ ਵਿੱਚ ਵਾਧਾ ਅਤੇ ਉਤਪਾਦਨ ਖਰਚ ਨੂੰ ਇਸ ਵਾਧੇ ਦੀ ਵਜ੍ਹਾ ਦੱਸਿਆ ਹੈ। ਹਾਲਾਂਕਿ ਪਿਛਲੇ ਕੁਝ ਮਹੀਨਿਆਂ ਵਿੱਚ ਵੀ ਕੀਮਤ ਵਿੱਚ ਵਾਧਾ ਦੇਖਿਆ ਗਿਆ ਹੈ, ਪਰ ਤਾਜ਼ਾ ਵਾਧੇ ਨਾਲ ਲੋਕਾਂ ਦੀ ਜੇਬ ਤੇ ਸਿੱਧਾ ਅਸਰ ਪਵੇਗਾ। ਖਾਸ ਗੱਲ ਇਹ ਹੈ ਕਿ ਇਹ ਨਵੇਂ ਦਰ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਹਨ, ਦਿੱਲੀ, ਚੰਡੀਗੜ੍ਹ ਅਤੇ NCR ਦੇ ਵਿੱਚ ਵੀ ਲਾਗੂ ਹੋਣਗੇ। ਜੇਕਰ ਦਰਾਂ ਦੀ ਗੱਲ ਕਰੀਏ ਤਾਂ ਸਟੈਂਡਰਡ ਮਿਲਕ 500 ml ਜੋ 31 ਰੁਪਏ ਦਾ ਮਿਲਦਾ ਸੀ, ਹੁਣ ਉਹ 32 ਰੁਪਏ ਦਾ ਹੋ ਗਿਆ। ਉਸ ਤੋਂ ਇਲਾਵਾ ਡਬਲ ਟੋਨਡ ਮਿਲਕ 500 ml ਦਾ 25 ਦਾ ਸੀ, ਉਹ ਹੁਣ 26 ਦਾ ਕਰ ਦਿੱਤਾ ਗਿਆ। ਜੇਕਰ ਫੁੱਲ ਕਰੀਮ ਦੁੱਧ 1 ਲੀਟਰ ਦੀ ਗੱਲ ਕਰੀਏ ਤਾਂ ਉਹ 67 ਰੁਪਏ ਤੋਂ ਹੁਣ 59 ਰੁਪਏ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਡਬਲ ਟੋਨਡ ਮਿਲਕ 1 ਲੀਟਰ 50 ਰੁਪਏ ਦਾ ਸੀਗਾ ਪਹਿਲਾਂ ਤੇ ਹੁਣ 51 ਦਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਫੁੱਲ ਕਰੀਮ 2 ਲੀਟਰ ਪੈਕ 132 ਦਾ ਹੁੰਦਾ ਸੀ ਤੇ ਹੁਣ ਇਸ ਦੇ ਨਵੇਂ ਦਰ ਨੇ 136 ਰੁਪਏ। ਉੱਥੇ ਹੀ ਕੁਝ ਵੇਰੀਐਂਟਸ ਜਿਵੇਂ ਕਿ 200 ml double toned milk ਅਤੇ 500 ml skimmed milk ਦੀਆਂ ਕੀਮਤਾਂ 'ਚ ਕੋਈ ਬਦਲਾਅ ਨਹੀਂ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਮੂਲ ਅਤੇ ਮਦਰ ਡੇਅਰੀ ਵੀ 1-2 ਦਿਨਾਂ ਤੱਕ ਦੁੱਧ ਦੀਆਂ ਕੀਮਤਾਂ ਵਧਾ ਸਕਦੇ ਨੇ। ਜਦੋਂ ਇੱਕ ਨਿੱਜੀ ਚੈਨਲ ਦੇ ਵੱਲੋਂ ਲੁਧਿਆਣਾ ਦੇ ਵਿੱਚ ਲੋਕਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਜ਼ਿਆਦਾਤਰ ਨੇ ਰੇਟ ਵਧਾਏ ਜਾਣ ਤੇ ਨਾਰਾਜ਼ਗੀ ਜ਼ਾਹਿਰ ਕੀਤੀ। ਉਹਨਾਂ ਕਿਹਾ ਕਿ ਪਹਿਲਾਂ ਹੀ ਹਰ ਜ਼ਰੂਰੀ ਚੀਜ਼ ਦੀ ਕੀਮਤ ਉੱਪਰ ਚੱਲ ਰਹੀ ਹੈ, ਹੁਣ ਦੁੱਧ ਵਰਗੀ ਅਹਿਮ ਵਸਤੂ ਦੀ ਮਹਿੰਗਾਈ ਹੋਣ ਨਾਲ ਘਰੇਲੂ ਬਜਟ ਹੋਰ ਡਿੱਗਣ ਲੱਗ ਜਾਏਗਾ। ਇੱਕ ਨਿਵਾਸੀ ਨੇ ਕਿਹਾ ਕਿ ਤਨਖਾਹਾਂ ਤਾਂ ਉੱਥੇ ਹੀ ਨੇ, ਪਰ ਹਰ ਮਹੀਨੇ ਕੋਈ ਨਾ ਕੋਈ ਚੀਜ਼ ਮਹਿੰਗੀ ਹੋ ਜਾਂਦੀ ਹੈ। ਸਰਕਾਰ ਨੂੰ ਲੋਕਾਂ ਦੀ ਆਮਦਨ ਨਾਲੋਂ ਖਰਚਿਆਂ ਵਧਣ ਦੀ ਸੋਚਣੀ ਪੈਂਦੀ ਹੈ। ਇਹ ਵਾਧਾ ਸਿੱਧਾ ਸਾਡੇ ਘਰ ਦੀ ਰਸੋਈ ਤੇ ਅਸਰ ਦੇਵੇਗਾ। ਲੋਕਾਂ ਨੇ ਇਸ ਵਾਧੇ ਲਈ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਤੇ ਮੰਗ ਕੀਤੀ ਹੈ ਕਿ ਜਨਤਕ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਮਤਾਂ ਤੇ ਨਿਯੰਤਰਣ ਲਾਇਆ ਜਾਵੇ।